ਹਾਂਜੀ ਦੋਸਤੋ, ਮੈਂ ਹੈਗਾ ਹੁਣ ਇਸ ਟਾਈਮ ਬਲੋਕਹਾਉਸ ਵੇ ਦੇ ਵਿੱਚ, ਆਕਲੈਂਡ ਸ਼ਹਿਰ ਦੇ ਵਿੱਚ, ਤੇ ਵੈਦਰ ਬੜਾ ਸੋਹਣਾ ਇਸ ਟਾਈਮ। ਦੇਖੋ ਤੁਸੀਂ, ਬੜਾ ਵਧੀਆ ਵੈਦਰ ਆ। ਚਾਰੇ ਪਾਸੇ ਘਰ ਬੜੇ ਸੋਹਣੇ ਪਾਏ ਹੋਏ ਲੋਕਾਂ ਨੇ, ਸੋਹਣਾ ਏਰੀਆ। ਤੇ ਇਹ ਜਗ੍ਹਾ ਬਲੋਕਹਾਉਸ ਵੇ ਫੇਮਸ ਹੈ। ਇੱਥੇ ਬੀਚ ਵੀ ਹੈਗੀ ਇੱਕ, ਜਿੱਥੇ ਪਾਰਕ ਬਣਿਆ ਹੋਇਆ ਬੀਚ ਤੇ ਤੁਸੀਂ ਜਾ ਕੇ ਆਪਣੀ ਫੈਮਿਲੀ ਨਾਲ ਆਨੰਦ ਲੈ ਸਕਦੇ ਹੋ। ਤੇ ਬੱਚਿਆਂ ਲਈ ਖੇਡਣ ਲਈ ਪਾਰਕ ਵੀ ਹੈਗਾ ਉੱਥੇ। ਤੇ ਇੱਕ ਉੱਥੇ ਨਾਲ ਹੀ ਇੱਥੇ ਉਹਦੇ ਵਿੱਚ ਟਰੈਕ ਬਣਿਆ ਹੋਇਆ, ਤੁਸੀਂ ਉੱਥੇ ਵਾਕ ਵੀ ਕਰ ਸਕਦੇ ਹੋ। ਕੈਫੇ ਵੀ ਹੈਗਾ ਇੱਥੇ, ਬੜਾ ਫੇਮਸ ਆ। ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਨੇ ਇੱਥੇ ਵੀ ਦੇਖਣ ਵਾਲੀਆਂ ਤੇ ਇੰਟਰਸਟਿੰਗ ਆ। ਬੀਚ ਦੇ ਉੱਤੇ ਤੁਸੀਂ ਵਧੀਆ ਸਮਾਂ ਬੈਠ ਕੇ ਆਪਣੀ ਫੈਮਿਲੀ ਨਾਲ ਤੇ ਬੱਚਿਆਂ ਨਾਲ ਇੰਜੋਏ ਕਰ ਸਕਦੇ ਹੋ। ਜ਼ਿਆਦਾ ਵੱਡੀ ਬੀਚ ਨਹੀਂ ਹੈਗੀ, ਛੋਟਾ ਜਿਹਾ ਸਪੋਟ ਆ ਤੇ ਸੋਹਣਾ ਤੇ ਠੀਕ ਆ। ਅੱਜ ਵੈਦਰ ਬੜਾ ਵਧੀਆ। ਪਹਿਲਾਂ ਲੱਗਦਾ ਸੀਗਾ ਸਵੇਰੇ ਸਵੇਰੇ ਧੁੱਪ ਬੜੀ ਤੇਜ਼ ਨਿਕਲੀ ਆ, ਪਰ ਹੁਣ ਇਸ ਟਾਈਮ ਬੱਦਲ ਜਿਹੇ ਹੋ ਗਏ, ਮੀਂਹ ਦੇ ਵੀ ਚਾਂਸਸ ਲੱਗਦੇ ਨੇ ਪੂਰੇ। ਤੇ ਬਾਕੀ ਸੋਹਣਾ ਨਿਊਜ਼ੀਲੈਂਡ ਜਿੱਥੇ ਤੱਕ ਵੀ ਅਸੀਂ ਘੁੰਮੇ ਆ। ਮੈਂ ਰੋਟਰੂਆ ਤੁਹਾਨੂੰ ਘੁਮਾਵਾਂਗੇ ਹੌਲੀ ਹੌਲੀ, ਸਾਰੇ ਸਾਰੇ ਸ਼ਹਿਰ ਘੁਮਾਵਾਂਗੇ ਹੌਲੀ ਹੌਲੀ, ਨਾਲ ਬਣੇ ਰਹੋ, ਫੋਲੋ ਜ਼ਰੂਰ ਕਰਿਓ।